ਵਾਲਿਆਂ ਨੇ ਜਿਹੜਾ ਹੈਗਾ ਟਰਾਲਾ ਬਣਾਇਆ ਗੱਠਾਂ ਦੇ ਲਈ। ਗੱਠਾਂ ਦੇ ਲਈ ਕਿਵੇਂ ਵੀ ਇਹ 25 ਗ੍ਰਾਮ ਟਰੈਕਟਰ ਆ, ਇਸ ਦੇ ਵਿੱਚ ਜਿਹੜਾ ਜਿੰਨਾ ਮਰਜ਼ੀ ਵਜਨ ਪੈ ਜੇ ਇਹ ਟਰਾਲੇ ਦੇ ਵਿੱਚ, ਪਰ ਛੋਟੇ ਤੋਂ ਛੋਟਾ ਟਰੈਕਟਰ ਆ ਇਸ ਦੇ ਨਾਲ ਜਿਹੜਾ ਹੈਗਾ ਇਹਨੂੰ ਖਿੱਚ ਲੂਗਾ। ਗੱਠਾਂ ਜਿੰਨੇ ਮਰਜ਼ੀ ਹੋਣ। ਪੀਟੀਓ ਸਾਫਟ ਚੱਲੀ ਜਾਂਦੀ ਹੈ, ਗੇਅਰ ਪਾਏ ਹੋਏ ਨੇ ਤੇ ਦੂਸਰੇ ਪਾਸੇ ਜਿਹੜੇ ਦੋ ਟਰੈਕਟਰ ਨੇ, ਇਹਨਾਂ ਦੋਨੇ ਟਰੈਕਟਰਾਂ ਤੇ ਵੀ ਜਿਹੜਾ ਉਹ ਟਾਇਰ ਨਹੀਂ ਲੱਗਣ ਦੇ ਰਿਹਾ। ਧੀਮਾਨ ਵਾਲਿਆਂ ਨੇ ਬਹੁਤ ਵਧੀਆ ਜਿਹੜਾ ਇਹ ਟਰਾਲਾ ਬਣਾਇਆ, ਗੱਠਾਂ ਦੇ ਲਈ ਟਰਾਲਾ ਬਣਾਇਆ ਹੈਗਾ। ਪਰਾਲੀ ਦੀਆਂ ਗੱਠਾਂ ਜਿਹੜੀਆਂ ਉਹ ਭਰੇ ਜਾਂਦੇ ਆ। ਬਹੁਤ ਸਾਰੇ ਜਿਹੜੇ ਟਰੈਕਟਰ ਨੇ ਉਹ ਨਹੀਂ ਖਿੱਚ ਪਾਉਂਦੇ ਜਾਂ ਕਿਤੇ ਟਰੈਕਟਰ ਕਿਤੇ ਖੁੱਭ ਜਾਂਦਾ, ਭਰਿਆ ਹੋਇਆ ਵਜਨ ਦੇ ਨਾਲ ਟਰਾਲਾ ਕਿਤੇ ਖੁੱਭ ਜਾਂਦਾ, ਪਰ ਜਿਹੜੇ ਹੈਗੇ ਉਹ ਨਹੀਂ ਟਰੈਕਟਰ ਖਿੱਚ ਪਾਉਂਦੇ। ਪਰ ਆਹ ਦੇਖੋ, ਇੱਕ ਪਾਸੇ 911 ਤੇ ਦੂਜੇ ਪਾਸੇ ਜਿਹੜਾ ਸਾਹਮਣੇ ਜੌਂਡੀਅਰ ਆ, ਇਹਨਾਂ ਦੋਨੇ ਟਰੈਕਟਰਾਂ ਨੂੰ ਜਿਹੜਾ ਹੈਗਾ ਉਹ ਖਿੱਚੀ ਜਾਂਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ, ਜਿੰਨਾ ਮਰਜ਼ੀ ਲੋਡ ਹੋਵੇ, ਜਿੰਨਾ ਮਰਜ਼ੀ ਜਿਹੜਾ ਇਸ ਦੇ ਉੱਤੇ ਜਿਹੜਾ ਲੋਡ ਪਾਈ ਚਲੋ ਤੁਸੀਂ, ਪਰ ਫਿਰ ਵੀ ਸੌਖੇ ਨਾਲ, ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜਾ ਟਰੈਕਟਰ ਹੈਗਾ ਇਹ ਇਹਨੂੰ ਖਿੱਚ ਲੂਗਾ। ਕਹਿਣ ਤੋਂ ਭਾਵ ਜਿੰਨਾ ਮਰਜ਼ੀ ਇਹਦੇ ਵਿੱਚ ਵਜਨ ਹੋਵੇ, ਇਹ ਗੱਠਾਂ ਜਿੰਨੀਆਂ ਮਰਜ਼ੀ ਭਰੀਆਂ ਜਾਣ ਤੇ ਗੱਠਾਂ ਭਰਨ ਤੋਂ ਬਾਅਦ ਜਿਹੜਾ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜਾ ਇਹ ਟਰੈਕਟਰ ਆ, ਛੋਟੇ ਤੋਂ ਛੋਟਾ ਟਰੈਕਟਰ ਆ, ਇਸ ਟਰਾਲੇ ਨੂੰ ਖਿੱਚ ਸਕਦਾ ਹੈਗਾ। ਧੀਮਾਨ ਐਗਰੀਕਲਚਰ ਵਰਕਸ਼ਾਪ ਮਾਨਸਾ, ਇਹਨਾਂ ਵੱਲੋਂ ਜਿਹੜਾ ਆਪਣਾ ਟਰਾਲਾ ਬਣਾਇਆ ਗਿਆ ਗੱਠਾਂ ਬਣਾਉਣ ਦੇ ਲਈ। ਤੇ ਦੂਸਰੇ ਪਾਸੇ ਦੋ ਟਰੈਕਟਰ ਨੇ ਜੇ ਉਹ ਵੀ ਨਹੀਂ ਖਿੱਚ ਪਾ ਰਹੇ ਇਹਨੂੰ। ਦੇਖ ਸਕਦੇ ਹੋ ਸਾਹਮਣੇ ਇੱਕ ਜੌਂਡੀਅਰ ਆ, ਇੱਕ 911। ਤੇ ਤੁਸੀਂ ਪੀਟੀਓ ਸਾਫਟ ਬਾਈਆਂ ਨੇ ਲਾਈ ਆ, ਪੀਟੀਓ ਸਾਫਟ ਦਾ ਗੇਅਰ ਲਾਇਆ ਇਹਦੇ ਉੱਤੇ। ਪੀਟੀਓ ਸਾਫਟ ਦੀ ਤੁਸੀਂ ਤਾਕਤ ਦੇਖ ਸਕਦੇ ਹੋ, ਪੀਟੀਓ ਸਾਫਟ ਦੇ ਨਾਲ ਵੀ ਦੋ ਟਰੈਕਟਰਾਂ ਨੂੰ ਵੀ ਜਿਹੜਾ 25 ਗ੍ਰਾਮ ਟਰੈਕਟਰ ਆ ਉਹ ਹੱਲਣ ਨਹੀਂ ਦੇ ਰਿਹਾ, ਪਿੱਛੇ ਨੂੰ ਖਿੱਚੀ ਤੁਰਿਆ ਆਉਂਦਾ ਗਾ ਤੇ ਟਰੈਕਟਰ ਜਿਹੜੇ ਉਹ ਸਲਿੱਪ ਮਾਰ ਰਹੇ ਹੈਗੇ। ਜੇਕਰ ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹ ਪਰਾਲੀ ਚੱਕਣ ਦਾ ਕੰਮ ਕਰਦੇ ਨੇ, ਪਰਾਲੀ ਢੋਆ ਢੁਆਈ ਦਾ ਕੰਮ ਕਰਦੇ ਨੇ, ਤੇ ਉਹਨਾਂ ਦੇ ਲਈ ਇਹ ਬਹੁਤ ਵਧੀਆ ਜਿਹੜਾ ਟਰਾਲਾ ਹੈਗਾ ਬਣਾਇਆ ਹੋਇਆ ਬਾਈਆਂ ਨੇ, ਕਿਉਂਕਿ ਜੇ ਕਿਤੇ ਟਰਾਲਾ ਖੁੱਭ ਜਾਂਦਾ ਪਹਿਲਾਂ ਤਾਂ ਜਿਹੜਾ ਸੀਗਾ ਉਹ ਚਾਰ ਚਾਰ ਟਰੈਕਟਰ ਵੀ ਉਹਨੂੰ ਖਿੱਚ ਨਹੀਂ ਪਾਉਂਦੇ ਸੀਗੇ, ਪਰ ਨਾ ਜਾਣੇ ਜੇ ਕਿਤੇ ਟਰਾਲਾ ਖੁੱਭ ਹੀ ਜਾਂਦਾ ਤਾਂ ਕੱਲਾ ਟਰੈਕਟਰ ਹੀ ਬੜੀ ਆਸਾਨੀ ਦੇ ਨਾਲ ਇਹਨੂੰ ਖਿੱਚ ਦੂਗਾ, ਬਹੁਤ ਆਸਾਨੀ ਦੇ ਨਾਲ ਜਿਹੜਾ ਇਹਨੂੰ ਖਿੱਚੂਗਾ। ਤੇ ਸਾਹਮਣੇ ਦੇਖ ਲਓ ਵੀ ਇੱਕ 25 ਗ੍ਰਾਮ ਟਰੈਕਟਰ 911 ਤੇ ਜੌਂਡੀਅਰ ਦਾ ਜਿਹੜਾ ਰੌਲਾ ਪਵਾ ਰੱਖਿਆ ਹੈਗਾ, ਦੋਨੇ ਟਰੈਕਟਰਾਂ ਨੂੰ ਜਿਹੜਾ ਉਹ ਖਿੱਚੀ ਜਾਂਦਾ, ਪੈਰ ਨਹੀਂ ਲੱਗਣ ਦੇ ਰਿਹਾ। ਉਹ 25 ਗ੍ਰਾਮ ਟਰੈਕਟਰ ਬਹੁਤ ਸੌਖੇ ਤਰੀਕੇ ਦੇ ਨਾਲ ਆ ਜਿਹੜਾ।
ਤੇਰਾ ਨਾਮ ਆ? ਬਾਈ ਦੇ ਮਾਈਕ ਲਾਈ, ਆਪਾਂ ਗੱਲਬਾਤ ਕਰਦੇ ਹਾਂ ਬਾਈ।